ਆਪਣੇ ਅਹ, ਹਾਂਜੀ, ਰਮਨ ਭਾਜੀ ਉਹਨਾਂ ਦਾ ਅਹ, ਪੁੱਛਣਾ ਸੀਗਾ, ਕੁਐਸਚਨ ਸੀਗਾ। ਅਹ, ਪਹਿਲਾਂ ਗੱਲ ਚੱਲਦੀ ਸੀਗੀ ਆਪਣੇ ਇੱਕ Mojave Scale ਦੀ, ਉਹਦੇ ਬਾਰੇ ਪੁੱਛਣਾ ਸੀਗਾ ਵੀ ਉਹਦੀ ਆਪਾਂ ਕੋਈ ਚੱਲ ਰਿਹਾ ਆ, ਕਿਸੇ ਨਾਲ ਆਪਣੀ ਗੱਲ ਹੋਈ ਕਿਸੇ ਚੀਫ ਨਾਲ ਜਾਂ ਕਿਸੇ ਹੋਰ ਆਫੀਸਰ ਨਾਲ? ਕਿਉਂਕਿ ਉੱਥੇ ਬਹੁਤ Corruption ਜਿਹਾ ਹੋ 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 ਰਿਹਾ ਹਨਾ, ਕਿਉਂਕਿ ਉਹ ਕੱਲ੍ਹ ਹੀ ਉੱਥੇ ਆਪਣਾ ਟਰੱਕ ਰੋਕਿਆ ਤੇ ਉਹ ਮੁੰਡਾ ਡਰਾਈਵਰ ਸੀਗਾ, ਉਹਨੂੰ ਕੱਢ ਲਿਆ ਚਲੋ Scale ਤੇ ਉਹਨਾਂ ਨੇ, ਤੇ ਉਹ ਕਹਿੰਦੇ ਇਨਸਪੈਕਸ਼ਨ ਸਾਰਾ ਕੁਝ ਡਨ ਕਰਤਾ ਨਾ। ਉਹ ਕਹਿੰਦਾ ਤੇਰੀ ਜਿਹੜੀ ਡਰਾਈਵ ਸ਼ਿਫਟ ਕੈਰਿੰਗ ਬੈਰਿੰਗ ਆ ਵੀ ਉਹ ਵੇਅਰ ਆਊਟ ਆ ਹਨਾ। ਉਹ ਚਲੋ ਉਹਨੇ ਰੈੱਡ ਟੈਗ ਕਰਤਾ ਟਰੱਕ, ਤੇ ਮੁੜ ਕੇ ਮੈਂ ਉੱਥੇ ਜਿਹੜਾ ਮਕੈਨਿਕ ਸੀਗਾ ਉਹਦੇ ਕੋਲ ਉਹ ਪਾਰਟ ਸੀਗਾ ਜੀ ਹਨਾ, ਤੇ ਮੈਂ ਉਹਨੂੰ ਕਿਹਾ ਵੀ ਉਹ ਕਹਿੰਦਾ ਕਿੰਨੇ ਪੈਸੇ, ਕਹਿੰਦਾ ਮੈਂ ਹਜ਼ਾਰ ਡਾਲਰ ਲਊਂਗਾ, ਪਾਰਟ ਸਿਰਫ ਸੀਗਾ ਡੇਢ ਸੌ ਡਾਲਰ ਦਾ। ਤੇ ਮੈਂ ਕਿਹਾ ਅਸੀਂ ਤੇਰੇ ਤੋਂ ਨਹੀਂ ਪਾਉਣਾ, ਮੈਂ ਮੈਂ ਸਾਡੀ ਬੇਕਰਸਫੀਲਡ ਸਾਡੀ ਅਹ, ਮੇਰੇ ਕਜ਼ਨ ਦੀ ਸ਼ਾਪ ਆ, ਮੈਂ ਉੱਥੋਂ ਬੰਦਾ ਆਊਗਾ ਪਾ ਦੂਗਾ। ਚਲੋ ਕੀਤਾ ਉਹਨਾਂ ਗੱਲ, ਕਹਿੰਦਾ ਨਹੀਂ ਹੈ ਨਾ ਜਾਣ ਨਹੀਂ ਦੇਣਾ ਵੀ ਤੁਸੀਂ। ਮੈਂ ਕਿਹਾ ਬੇਕਰਸਫੀਲਡ ਜਾਣ ਦੇ ਦਿਓ। ਉਹ ਕਹਿੰਦਾ ਪੁਲਿਸ। ਫਿਰ ਮੈਂ ਆਫੀਸਰ ਨਾਲ, ਮੈਂ ਕਿਹਾ ਮੁੰਡੇ ਨੂੰ ਕਿਹਾ ਡਰਾਈਵਰ ਨੂੰ ਵੀ ਮੈਨੂੰ ਆਫੀਸਰ ਨਾਲ ਆਫੀਸਰ ਨਾਲ ਗੱਲ ਕਰਾ ਦਿਓ। ਤੇ ਫਿਰ ਮੈਂ ਹੀ ਉਹਨਾਂ ਨਾਲ ਗੱਲ ਕੀਤੀ ਆਫੀਸਰ ਨਾਲ, ਮੈਂ ਥੋੜ੍ਹੀ ਜਿਹਾ ਬਹਿਸ ਬਾਈ ਕੀਤੀ ਉਹਨਾਂ ਨਾਲ ਨਾ ਵੀ ਪਿੱਛੋਂ ਵੀ ਟਰੱਕ ਆਇਆ ਆ, ਤੂੰ ਇੱਥੇ ਜਾਣ ਨਹੀਂ ਦਿੰਦਾ ਮੇਰਾ ਟਰੱਕ, ਬੇਕਰਸਫੀਲਡ ਮੇਰੇ ਕਜ਼ਨ ਦੀ ਸ਼ਾਪ ਆ। ਉਹ ਕਹਿੰਦਾ ਨੋ, ਸੇਫਟੀ ਨਹੀਂ ਹੈਗੀ। ਮੈਂ ਚੱਲ ਐਗਰੀ ਆ, ਮੈਂ ਕਿਹਾ ਮੈਂ ਤੇਰੇ ਨਾਲ ਠੀਕ ਆ, ਐਗਰੀ ਹੋ ਗਿਆ। ਫਿਰ ਕਹਿੰਦਾ, ਫਿਰ ਮੈਂ ਕਿਹਾ ਜੀ ਮੈਂ ਮੈਂ ਕਿਹਾ ਮੈਂ ਆਪਦਾ ਕਜ਼ਨ ਬੁਲਾ ਲੈਂਦਾ, ਪਰ ਉਹਨੂੰ ਦੋ ਘੰਟੇ ਲੱਗ ਜਾਣੇ ਆਉਣ ਨੂੰ, ਬਾਕੀ ਦੋ ਢਾਈ ਘੰਟੇ ਮੈਂ ਕਿਹਾ ਉਹਨੂੰ ਲੇਬਰ ਉੱਥੇ ਪਾਉਣ ਨੂੰ ਲੱਗ ਜਾਣਾ ਹਨਾ। ਫਿਰ ਮੈਂ ਕਿਹਾ ਪਰ ਤੁਸੀਂ ਤੂੰ ਕਿੰਨੇ ਵਜੇ ਤੱਕ ਇੱਥੇ ਹੋਏਗਾ, ਤੂੰ ਸਾਈਨ ਆਫ ਕਰਕੇ ਜਾਊਂਗਾ? ਕਹਿੰਦਾ ਨਹੀਂ, ਮੈਂ ਤਾਂ ਪਹਿਲਾਂ ਕਹਿੰਦਾ ਮੈਂ ਹਾਫ ਆਵਰ ਨਾਲ ਹਾਫ ਆਵਰ ਚ ਬੰਦ ਕਰ ਦੇਣੀ ਆ Scale. ਫਿਰ ਮੈਂ ਕਿਹਾ ਨੋ ਆਫੀਸਰ ਵੀ ਤੈਨੂੰ ਸਾਈਨ ਆਫ ਕਰਕੇ have to ਕਰਕੇ ਜਾਣਾ ਪੈਣਾ ਹੀ ਆ, ਤੂੰ ਇੱਦਾਂ ਬੰਦ ਨਹੀਂ ਕਰਕੇ ਜਾ ਸਕਦਾ। ਫਿਰ ਜੀ ਉਹਨੇ ਕਹਿੰਦਾ ਮੈਂ ਦੋ ਘੰਟੇ ਵੇਟ ਕਰ ਲੂੰਗਾ ਹਨਾ। ਚਲੋ ਮੈਂ ਠੀਕ ਆ, ਮੈਂ ਕਾਲਾਂ ਗੁੱਲਾਂ ਕੀਤੀਆਂ ਜੀ ਰੋਡ ਸਰਵਿਸ ਤੇ ਉਹ ਕਹਿੰਦਾ ਇੱਕ ਬੰਦਾ ਕਹਿੰਦਾ ਪੰਦਰਾਂ ਸੌ ਲਊ। ਚਲੋ ਇੱਕ ਆਪਣਾ ਮੁੰਡਾ ਜਾਣਦਾ ਸੀਗਾ ਇੰਡੀਅਨ ਹਨਾ, ਉਹ ਕਹਿੰਦਾ ਮੈਂ ਸਵੇਰੇ ਆ ਕੇ ਕਰ ਦੂੰਗਾ। ਤੇ ਜਦੋਂ ਉਹ ਫਿਰ ਮੰਨ ਗਿਆ ਉਹ, ਅੱਧੇ ਘੰਟੇ 'ਚ ਉਹਨਾਂ ਦੀ Scale ਬੰਦ ਕਰਤੀ। ਜਿਹੜਾ ਉੱਥੇ ਬੰਦਾ ਰੋਡ ਸਰਵਿਸ ਵਾਲਾ ਸੀਗਾ ਉਹਦਾ ਹੁੰਦਾ Scale ਤੇ, ਉਹ ਵੀ ਚਲੇ ਗਿਆ ਸੀਗਾ ਪਹਿਲਾਂ ਹੀ, ਜਦ ਉਹਨੂੰ ਜਵਾਬ ਦਿੱਤਾ ਉਹ ਉਦੋਂ ਹੀ ਚਲੇ ਗਿਆ। ਅੱਧੇ ਘੰਟੇ ਜਦੋਂ ਬੰਦ ਕਰਤੀ Scale, ਉਹ ਆਪੇ ਮੇਰੇ ਆਪਣੇ ਡਰਾਈਵਰ ਕੋਲ ਆ ਗਿਆ ਪੁਲਿਸ ਆਫੀਸਰ, ਕਹਿੰਦਾ ਆਹ ਫੜ ਲਾਇਸੈਂਸ, ਗੋ ਅਹੈਡ, ਕਹਿੰਦਾ ਤੈਨੂੰ ਮੈਂ ਫਿਕਸ ਦੀ ਟਿਕਟ ਦਿੱਤੀ ਆ, ਜਾ ਕੇ ਜਿੱਥੇ ਮਰਜ਼ੀ ਅਹ, ਇਹਨੂੰ ਠੀਕ ਕਰਾ ਕੇ ਤੂੰ ਸਾਈਨ ਆਫ ਕਰਾ ਲਈ।
ਅੱਛਾ, ਬਾਅਦ ਚ ਜਾਣ ਦਿੱਤਾ ਫਿਰ ਉਹਨੇ, ਹੈਂ?
ਹਾਂਜੀ, ਸਕੇਲ ਬੰਦ ਕਰਤੀ ਅੱਧੇ ਘੰਟੇ 'ਚ।
ਅੱਧੇ ਘੰਟੇ ਬਾਅਦ ਫਿਰ ਉਹਨੇ ਕਿਹਾ ਵੀ ਬਾਹਰ ਜਾ ਕੇ ਕਰਾ ਲਈ ਫਿਰ, ਹੈਂ?
ਪਰ ਹੁਣ ਭਾਜੀ ਇਹ 'ਚ ਇਹ 'ਚ ਇਹ 'ਚ ਇਹ ਸਾਰੀ ਗੱਲਬਾਤ ਸੁਣਨ ਤੋਂ ਬਾਅਦ ਮੈਨੂੰ ਇੱਥੇ ਇੱਥੇ Corruption ਕਿੱਥੇ ਹੈ?
ਹਾਂਜੀ, ਉਹਨੂੰ ਲਾਇਸੈਂਸ ਦੇਤਾ। ਹੁਣ ਮੈਂ ਉਹਨਾਂ ਬਹਿ ਮੈਂ ਉਹਨਾਂ ਬਹਿਸ ਕਰੀ ਨਾ, ਮੈਂ ਕਿਹਾ ਮੈਂ ਉਹਨਾਂ ਬਹਿਸ ਕੀਤੀ ਵੀ ਤੁਸੀਂ ਮੇਰਾ ਟਰੱਕ ਜਾਣ ਦੇ ਪਲੀਜ਼, ਬੇਕਰਫੀਲਡ ਮੈਂ ਕਰਾ ਦਿੰਦਾ, ਕੋਈ ਐਡੀ ਵੱਡੇ ਇਸ਼ੂ ਨਹੀਂ। ਮੈਂ ਕਿਹਾ ਸਾਨੂੰ ਪੈਸੇ, ਮੈਂ ਉਹਨੂੰ ਐਕਸਪਲੇਨ ਵੀ ਕੀਤਾ, ਮੈਂ ਕਿਹਾ ਸਾਨੂੰ ਭਾਜੀ ਆਪਣੇ ਆਫੀਸਰ ਸਾਨੂੰ ਪੈਸੇ ਇੱਥੋਂ ਬਣਦੇ ਨਹੀਂ ਗੇ ਜਿੰਨੇ ਤੁਸੀਂ ਤੁਸੀਂ ਉੱਦਾਂ ਹੀ ਸਕੇਲਾਂ ਦੇ ਕੱਢਦੇ ਹੋ, ਇਨਸਪੈਕਸ਼ਨ ਕਰਦੇ ਹੋ, ਪਰ ਸਾਨੂੰ ਕਿਹੜਾ ਪੈਸੇ ਬਣਦੇ ਆ ਪਿੱਛੋਂ ਨਾ, ਰੇਟ ਵੀ ਘੱਟ ਆ।
ਚਲੋ ਉਹ ਤਾਂ ਉਹਨਾਂ ਨੂੰ ਉਹਨਾਂ ਉਹਦੇ ਉਸ ਚੀਜ਼ ਨਾਲ ਉਹਨਾਂ ਨੂੰ ਤਾਂ ਕੋਈ ਮਤਲਬ ਨਹੀਂ, ਉਹਨਾਂ ਨੇ ਤਾਂ ਆਪਣਾ ਜਿਹੜਾ ਉਹ ਦੇਖਣਾ।
ਉਹ ਤਾਂ ਉਹ ਕਹਿੰਦਾ ਜਾਣਾ ਫਿਰ ਜਦੋਂ ਮੈਨੂੰ ਹੁਣ ਮੈਨੂੰ ਇੱਦਾਂ ਲੱਗਦਾ ਜੀ, ਜਿਹੜਾ ਉਹਦਾ ਬੰਦਾ ਉੱਥੇ ਰੋਡ ਸਰਵਿਸ ਵਾਲਾ ਸੀ ਉਹ ਚਲੇ ਗਿਆ ਅਤੇ ਪੁਲਿਸ ਅਫਸਰ ਨੇ ਕਿਹਾ ਮੈਨੂੰ ਕੁਛ ਬਣਨਾ ਨਹੀਂ ਵਿੱਚੋਂ, ਇਹਨੇ ਤਾਂ ਆਪਦਾ ਬੰਦਾ ਸੱਦ ਲਿਆ, ਡੇਢ ਸੌ ਦਾ ਪਾਰਟ ਆ।
ਹਾਂਜੀ। ਇਹ ਇਹ ਹੁਣ ਤੁਸੀਂ ਗੱਲ ਤਾਂ ਵੱਡੀ ਕਹਿ ਤੀ ਆ, ਹੁਣ ਆਪਣੇ ਕੋਲ ਪ੍ਰੂਫ ਨਹੀਂ ਆ ਤੁਹਾਡੇ ਕੋਲ ਵੀ ਬਣਦਾ ਉਹਦਾ ਕਿ ਨਹੀਂ ਬਣਦਾ ਇਹਦੇ ਵਿੱਚ।
ਨਹੀਂ, ਦੇਖੋ, ਇਹ ਇਹ ਤਾਂ ਇਹ ਤਾਂ ਇਹ ਤਾਂ ਤੁਸੀਂ ਸਪੈਕੂਲੇਟ ਕਰ ਰਹੇ ਹੋ ਨਾ ਕਿ ਇਹ ਉਹਨੇ ਇਦਾਂ ਸੋਚਿਆ।
ਹੂੰ।
ਮੇਰੇ ਖਿਆਲ ਦੇ ਵਿੱਚ ਆਫੀਸਰ ਦੇ ਇਹ ਉਹਦੀ ਭਲਵਾਨਸੀ ਆ ਕਿ ਉਹਨੇ ਤੁਹਾਨੂੰ ਜਾਣ ਦਿੱਤਾ। ਆਫੀਸਰ ਤੁਹਾਨੂੰ ਟਿਕਟ ਲਿਖ ਕੇ ਆਊਟ ਆਫ ਸਰਵਿਸ ਕਰਕੇ ਸਕੇਲ ਬੰਦ ਕਰ ਦੇਵੇ, ਤੁਸੀਂ ਜਿੰਨੀ ਦੇਰ ਤੱਕ ਬੰਦਾ ਸੱਦ ਕੇ ਉੱਥੋਂ ਟਿਕਟ ਨੂੰ ਕਲੀਨ ਨਹੀਂ ਕਰਵਾਉਂਦੇ, ਕਲੀਅਰ ਨਹੀਂ ਕਰਵਾਉਂਦੇ, ਉਨੀ ਦੇਰ ਤੱਕ ਤੁਸੀਂ ਉੱਥੋਂ ਜਾ ਨਹੀਂ ਸਕਦੇ। ਸੋ I don't know ਕਿ ਇੱਥੇ Corruption ਕਿੱਥੇ ਹੈਗੀ ਆ। ਜੇ ਤੁਸੀਂ ਆਪ ਕਹਿ ਰਹੇ ਆ ਕਿ ਮੈਨੂੰ ਮੈਂ ਕਾਲ ਕਰਕੇ ਦੇਖਿਆ ਉੱਥੇ ਪੰਦਰਾਂ ਸੌ ਮੰਗਦਾ ਸੀ ਕੋਈ, ਕਿੰਨੇ ਮੰਗਦਾ ਸੀਗਾ, ਜੇ ਉਹ ਹਜ਼ਾਰ ਮੰਗ ਰਹੇ। ਭਾਜੀ, ਜਦੋਂ ਸਕੇਲ ਤੇ ਕੰਮ ਕਰਾਉਣਾ ਹੁੰਦਾ ਨਾ, ਸਕੇਲ ਤੇ ਕੰਮ ਜਿਹੜਾ ਨਾ ਉਹ ਘੱਟੋ ਘੱਟ ਜਿਹੜਾ ਰੈਗੂਲਰ ਪ੍ਰਾਈਸ ਆ ਉਹ ਤੋਂ ਚਾਰ ਚਾਰ ਪੰਜ ਪੰਜ ਗੁਣਾ ਤੇ ਹੁੰਦਾ। ਮੈਂ ਆਪਣੀ ਸਟਾਪ ਲਾਈਟ ਦਾ ਬਲਬ ਚੇਂਜ ਕਰਾਇਆ ਸੀਗਾ ਵਾਸ਼ਿੰਗਟਨ ਸਕੇਲ ਦੇ ਉੱਤੇ, ਚਾਰ ਸੌ ਵੀਹ ਡਾਲਰ ਲਏ ਸੀਗੇ ਇੱਕ ਸਿਰਫ ਸਟਾਪ ਲਾਈਟ ਦਾ ਬਲਬ ਚੇਂਜ ਕਰਨ ਦੇ, ਠੀਕ ਹੈ ਨਾ? ਸੋ ਮੈਂ ਇਹ ਨਹੀਂ ਕਹਿ ਰਿਹਾ ਕਿ ਇਹ ਇਹ ਚੀਜ਼ਾਂ ਹੈਗੀਆਂ, ਪਰ ਉੱਥੇ ਜਿਹੜੀਆਂ ਜਿਹੜੀਆਂ ਸਕੇਲ ਦੇ ਉੱਤੇ ਚੀਜ਼ਾਂ ਹੁੰਦੀਆਂ ਉਹ ਹਮੇਸ਼ਾ ਚਾਰ ਤੋਂ ਪੰਜ ਗੁਣਾ ਵੱਧ ਹੁੰਦੀਆਂ, ਔਰ ਉਹ ਇਸ ਕਰਕੇ ਹੁੰਦੀਆਂ ਕਿ ਤੁਸੀਂ ਅਗਲੀ ਵਾਰੀ ਤੋਂ ਆਪਣੇ ਟਰੱਕ ਦੀ ਪ੍ਰੀ ਇੰਸਪੈਕਸ਼ਨ ਔਰ ਚੰਗੀ ਤਰ੍ਹਾਂ ਚੈੱਕ ਕਰਕੇ ਤੁਰੋ। ਇਹਦੇ ਵਿੱਚ Corruption ਦਾ ਮੈਨੂੰ ਕਿਤੇ ਵੀ ਨਹੀਂ ਦਿਖ ਰਹੀ ਹੈਗੀ। Corruption ਕਿੱਥੇ ਆ? ਉਹਨੇ ਤਾਂ ਤੁਹਾਨੂੰ ਤੁਹਾਡੇ ਲਈ ਗੁੱਡ ਜੈਸਚਰ ਕੀਤਾ ਕਿ ਉਹਨੇ ਤੁਹਾਨੂੰ ਜਾਣ ਦਿੱਤਾ ਉੱਥੋਂ ਵਿਦਆਊਟ ਉਹਨੇ ਆਊਟ ਆਫ ਸਰਵਿਸ ਕਹਿਣ ਤੋਂ ਬਾਅਦ।
ਨਹੀਂ ਜੀ, ਮੈਂ ਆਪਾਂ ਮੈਂ ਤਾਂ ਅੱਗੇ ਸੁਣ ਨਹੀਂ, ਉਹ ਤਾਂ ਠੀਕ ਹੈ ਜੀ, ਜਦ ਸਕੇਲ ਬੰਦ ਕਰਤੀ ਉਹਨੇ ਫਿਰ ਵੇਟ ਵੀ ਨਾ ਕੀਤੀ ਆਪਣੀ।
ਨਹੀਂ ਨਹੀਂ, ਉਹ ਠੀਕ ਨਹੀਂ ਨਾ। ਉਹ ਇਹ ਇਹ ਵੀ ਦੇਖੋ ਨਾ, ਉਹ ਠੀਕ ਨਹੀਂ। ਤੁਸੀਂ ਹੁਣ ਇਸ ਵੇਲੇ Corruption ਦਾ ਨਾਂ ਲਿਆ ਆ, ਪਰ ਮੈਨੂੰ Corruption ਇੱਥੇ ਦਿਖਾਓ ਨਾ ਕਿੱਥੇ ਆ।
ਨਹੀਂ, ਮੈਂ ਤਾਂ ਜੀ ਮੈਂ ਨਾਂ ਤੇ ਨਹੀਂ ਲਿਆ, ਮੈਂ ਉਹ ਗੱਲ ਕਰਦਾ ਵੀ ਆਪਾਂ ਮੈਂ ਪਹਿਲਾਂ ਸੁਣਿਆ ਆ ਵੀ ਇੱਥਾਂ ਉਹ ਸਕੇਲ 'ਤੇ ਇਹ ਕੁਛ ਹੋ ਰਿਹਾ ਆ।
ਭਾਜੀ, ਸੁਣੇ ਸੁਣੇ ਸੁਣਾਈ ਦੀ ਗੱਲ ਜਿਹੜੀ ਆ ਨਾ, ਤੁਹਾਡੀ ਆਪਣੀ ਜਿਹੜੀ ਤੁਹਾਡੇ ਤੇ ਬੀਤੀ ਆ, ਉਹ Corruption ਨਹੀਂ, ਉਹ ਉਹ ਈਜ਼ ਆ, ਤੁਹਾਨੂੰ ਈਜ਼ ਦਿੱਤੀ ਆ ਉਹਨੇ।
ਮੈਂ ਤੁਹਾਨੂੰ ਇਹ ਗੱਲ ਹੈਂ ਤੁਸੀਂ Radio 'ਤੇ
ਸੁਣੇ ਸੁਣਾਈ ਤੇ ਨਾ ਯਕੀਨ ਕਰੋ। ਜਿਹੜਾ ਤੁਸੀਂ ਆ ਨਾ, ਤੁਸੀਂ ਆਪਣੀ ਗੱਲ ਦੇ ਉੱਤੇ ਸਿਰਫ ਦੇਖੋ ਕਿ ਤੁਸੀਂ ਜੋ ਤੁਹਾਡੇ ਤੇ ਹੰਡਾਇਆ ਉਹ ਤੁਸੀਂ ਆਪਣਾ ਦੇਖੋ। ਕਿ ਸੁਣੀ ਸੁਣਾਈ ਉਹਦੇ ਲੋਕੀ ਤਾਂ ਬਹੁਤ ਕਹਿੰਦੇ। ਹੁਣ ਜਦੋਂ ਜਦੋਂ ਜਿਹੜੀ ਅੱਛਾ, ਜਿਹੜਾ ਸੌ ਡਾਲਰ ਦਾ ਟਾਇਰ ਬਾਹਰੋਂ ਤੁਸੀਂ ਯੂਜ਼ ਪਵਾ ਲੈਣਾ, ਉਹ ਸਕੇਲ ਦੇ ਉੱਤੇ ਪੰਜ ਸੱਤ ਸੌ ਦਾ ਪਾਉਂਦੇ ਆ। ਕਿਉਂ ਪਾਉਂਦੇ ਆ? ਕਿਉਂਕਿ ਉੱਥੇ ਤੁਸੀਂ ਫਸੇ ਹੁੰਦੇ ਆ, ਉਹ ਹਰ ਇੱਕ ਨੂੰ ਪਤਾ, ਔਰ ਫਸੇ ਬੰਦੇ ਦਾ ਹਰ ਇੱਕ ਬੰਦਾ ਨਜਾਇਜ਼ ਫਾਇਦਾ ਚੱਕਦਾ।
ਬਾਂਹ ਮਰੋੜ।
ਇਹਦਾ ਮਤਲਬ ਇਹ ਨਹੀਂਗਾ ਵੀ ਇਹਦਾ ਮਤਲਬ ਇਹ ਨਹੀਂ ਵੀ ਉਹ ਚੋਂ ਦੋ ਸੌ ਡਾਲਰ ਪੁਲਿਸ ਵਾਲੇ ਨੂੰ ਦਿੰਦਾ ਜਾਂ ਤਿੰਨ ਸੌ ਆਪ ਰੱਖਦਾ। ਇਹ ਕਿਤੇ ਲੱਗਦਾ ਜ਼ਰੂਰ ਆਪਾਂ ਨੂੰ ਕਿ ਇਹ ਇਹ ਲੱਗਦਾ ਕਿ ਆਪਸ ਵਿੱਚ ਮਿਲੇ ਹੋਏ ਆ, ਪਰ ਉਹ ਉੱਥੇ ਬੈਠਾ ਆ, ਉਹ ਸਾਰਾ ਦਿਨ ਆਪਣੀ ਫੈਮਿਲੀ ਛੱਡ ਕੇ ਉੱਥੇ ਸਕੇਲ ਤੇ ਬੈਠਾ ਰਹਿੰਦਾ ਟਿੱਕਾ ਲੈ ਕੇ ਵੀ ਕੋਈ ਕੋਈ ਖਰਾਬ ਹੋਊਗਾ ਤੇ ਆਪਾਂ ਆਪਣੀ ਦਿਹਾੜੀ ਪਾਵਾਂਗੇ।
ਭਾਈ ਪਰ ਹਾਂਜੀ, ਪਹਿਲਾਂ ਟਾਕ ਸ਼ੋਅ ਹੋਇਆ ਸੀ ਤੁਹਾਡਾ ਇਸੇ ਬਾਰੇ, ਇਸ ਸਕੇਲ ਬਾਰੇ Radio ਤੇ, ਮੈਂ ਤਾਂ ਉ- ਉਦੋਂ ਦਾ ਮੈਂ ਤਾਂ ਸੁਣਿਆ ਵੀ ਉਹ ਆਪਾਂ ਉਹ ਲੋਕ ਕਹਿੰਦੇ
ਹਾਂਜੀ ਹਾਂਜੀ
ਉੱਥੇ ਵੀ ਇੱਕ ਕਾਲਰ ਨੇ ਗੱਲ ਕਹੀ ਸੀਗੀ, ਪਰ ਯੂਜ਼ਲੀ ਜਿਸ ਤਰ੍ਹਾਂ ਹੁਣ ਤੁਹਾਨੂੰ ਦੱਸਿਆ ਹੀ ਹੈ ਨਾ ਰਮਨ ਭਾਜੀ ਨੇ ਵੀ ਰੇਟ ਉੱਥੇ ਯੂਜ਼ਲੀ ਹਾਈ ਹੁੰਦਾ ਆ, ਹਨਾ,
ਅ- ਹਾਂਜੀ। ਹੂੰ ਹੂੰ
ਨਹੀਂ, ਇਹ ਇਹ
ਜਦੋਂ ਬੰਦਾ ਫਸਿਆ ਆ।
ਹਾਂਜੀ, ਉਹ ਤਾਂ ਯੂਜੂਅਲੀ ਆਹੀ ਹੁੰਦਾ ਆ,
ਦੇਖੋ, ਇਹ ਇਹ ਇੱਕ ਇਸ਼ੂ
ਰਿਲੇਸ਼ਨਸ ਆ, ਪ੍ਰੂਫ ਹੈ ਨਹੀਂ।
ਉਹ ਤਾਂ ਪਤਾ ਹੀ ਆ।
ਦੇਖੋ, ਇਹ ਦੋ ਚੀਜ਼ਾਂ ਵੱਖਰੀਆਂ। Corruption ਦੇ ਦੋਸ਼ ਲਾਉਣੇ ਵੱਡੀ, ਬਹੁਤ ਵੱਡੀ ਗੱਲ ਜਿਹੜੀ ਉਹ ਆਖ ਦੇਣੀ ਆ। ਇੱਕ ਹੈਗਾ ਵੀ ਹਾਂ ਜੀ ਮਹਿੰਗਾ ਬਹੁਤ ਜ਼ਿਆਦਾ ਆ, ਵੀ ਉਹ ਉੱਥੇ ਬਾਂਹ ਮਰੋੜਦੇ ਆ, ਨਜਾਇਜ਼ ਫਾਇਦਾ ਚੱਕਦੇ ਆ, ਉਹ ਉਹ ਜਿਹੜਾ ਪ੍ਰੈਡੇਟਰੀ ਸਰਵਿਸ ਆ ਇੱਕ, ਉਹ ਡਿਫਰੈਂਟ ਥਿੰਗ ਆ। ਇਹ ਦੋ ਵੱਖੋ ਵੱਖਰੀਆਂ ਚੀਜ਼ਾਂ, ਇਹਨਾਂ ਨੂੰ ਰਲਗੱਡ ਜਿਹੜਾ ਉਹ ਨਾ ਕਰੋ। ਅ ਇਹ ਇਸ ਹਿਸਾਬ ਦੇ ਨਾਲ ਡੈਫੀਨੇਟਲੀ ਇਹ ਦੋਨੋਂ ਪਾਸੇ ਹੀ ਆ। ਜਿਹਦੇ ਤੇ ਬੀਤਦੀ ਉਹਨੂੰ ਲੱਗਦਾ ਬਹੁਤ ਜ਼ਿਆਦਾ ਆ, ਜਿਹੜਾ ਕਹਿੰਦਾ ਬੈਠਾ ਕਹਿੰਦਾ ਵੀ ਮੈਂ ਦਿਹਾੜੀ ਪਾਉਣੀ ਆ, ਫਿਰ ਉਹ ਇਹ ਉਹ ਚੀਜ਼ ਚੀਜ਼ ਜਿਹੜੀ ਬਣ ਜਾਂਦੀ। ਪਰ thank you ਭਾਜੀ ਕਾਲ ਦੇ ਲਈ, ਮਿਹਰਬਾਨੀ ਕਾਲ ਦੇ ਲਈ, thank you
ਰਾਜਕਾਨ, ਇਹਦੇ ਸੰਬੰਧ ਦੇ ਵਿੱਚ ਕੁਝ ਆਪਣੇ ਸਰੋਤਿਆਂ ਨੇ ਕਮੈਂਟ ਵੀ ਪਾਏ ਆ, ਜੇ ਉਹਨਾਂ ਚੋਂ ਪੜ੍ਹ ਲਓ ਜਾਂ ਰਮਨ ਭਾਜੀ ਪੜ੍ਹ ਲੈਂਦੇ YouTube ਤੇ।
ਜੀ। ਆਪਾਂ ਉਹ ਵੀ ਉਹ ਵੀ ਕਰ ਦਿੰਨੇ ਆ।
ਹਾਂ
ਮਨਰਾਜ ਔਲਖ ਦੱਸਦੇ, ਕਹਿੰਦੇ ਦੋ ਹਜ਼ਾਰ ਅਠਾਰਾਂ ਚ ਟਾਇਰ ਨੂੰ ਪੈਂਚਰ ਲਾਇਆ ਸੀ ਸਾਢੇ ਚਾਰ ਸੌ ਡਾਲਰ, ਚਾਰ ਸੌ ਅਠੱਤੀਆਂ ਦਾ। ਸੋ ਉਹਨੇ ਦਾ ਤਾਂ ਫਿਰ ਨਵਾਂ ਟਾਇਰ ਹੀ ਪਵਾ ਲੈਂਦੇ ਇਸ ਹਿਸਾਬ ਦੇ ਨਾਲ, ਤਾਂ ਉਹ ਗੱਲ ਜਿਹੜੀ ਉਹ ਬਣੀ ਪਈ ਆ। ਸੋ ਇਹ ਇਹ ਜਿਹੜੀ ਚੀਜ਼ ਉਹਨਾਂ ਨੇ ਸ਼ੇਅਰ ਕੀਤੀ ਆ। ਆਪਣੇ ਅਗਲੇ ਕਾਲਰ ਨੇ ਅਮਰਜੀਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਜੀ।
ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਵੀ ਇਹਦੇ ਵਿੱਚ ਤੁਹਾਨੂੰ ਐਡ ਕਰਨਾ ਸੀ ਥੋੜ੍ਹਾ ਜਿਹਾ, ਜਿੱਦਾਂ ਨਾ ਮੈਨੂੰ ਵੀ Mojave scale ਤੇ ਰੋਕਿਆ ਸੀ ਤੇ ਉਹਦੇ ਵਿੱਚ ਮੇਰਾ ਜਿਹੜਾ ਸਸਪੈਂਸ਼ਨ ਦਾ ਬੁਸ਼ ਹੁੰਦਾ ਨਾ, ਬਲੇਡ ਦਾ ਬੁਸ਼ ਹੁੰਦਾ, ਉਹ ਡੈਮੇਜ ਸੀਗਾ ਤੇ ਉਹਦੇ ਨਾਲ ਨਾ ਮੈਨੂੰ ਉਹਨੇ ਚਾ- ਮੈਨੂੰ ਉਹ ਜਿਹੜਾ ਮੁੰਡਾ ਸੀਗਾ ਉੱਥੇ, ਉਹਨੇ ਚਾਰਜ ਕੀਤਾ ਸੱਤ ਸੌ ਡਾਲਰ
ਹੂੰ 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 ਹੂੰ
ਤੇ ਬਾਹਰ ਬਾਹਰ ਉਹਦੀ ਪ੍ਰਾਈਸ ਹੈਗੀ ਬੇਸਿਕਲੀ ਦੋ ਸੌ, ਦੋ ਸੌ ਪੰਜਾਹ ਡਾਲਰ। ਯਾ ਇਹ ਗੱਲ ਸੱਚੀ ਆ, ਪਤਾ ਇਹ ਆਪਾਂ ਕਹਿ ਨਹੀਂ ਸਕਦੇ ਉਹ ਰਲੇ ਆ ਜਾਂ ਨਹੀਂ ਰਲੇ ਹੈਗੇ, ਪਰ ਵੈ- ਇਹ ਗੱਲ ਬਿਲਕੁਲ ਸੱਚੀ ਆ, ਜਿਹੜੇ ਜਦੋਂ ਫਸਿਆ ਹੁੰਦਾ ਬੰਦਾ, ਉਹਨੂੰ ਉਹਨਾਂ ਨੇ ਪ੍ਰਾਈਸ ਠੋਕ ਕੇ ਲਾਉਣੀ ਲਾਉਣੀ ਆ।
ਏਦਾਂ ਹੀ ਏਦਾਂ ਹੀ, ਸਹੀ ਗੱਲ ਜੀ, ਬਿਲਕੁਲ ਜੀ।
ਹਾਂ- ਹਾਂਜੀ ਤੇ ਨਾਲੇ ਭਾਈ ਮੈਂ ਰਮਨ ਭਾਜੀ ਨੂੰ ਪੁੱਛਣਾ ਸੀ, ਆਪਣੇ ਜਿਹੜੇ ਕਮੈਂਟ ਆ ਉਹ ਕਿਹੜੀ ਵੈਬਸਾਈਟ ਤੇ ਜਾਂਦੇ ਆ ਜਿਹੜੇ ਆਪਣੇ ਬ੍ਰੋਕਰ
ਭਾਜੀ, ਕਮੈਂਟਸ ਕਮੈਂਟਸ ਜਿਹੜੇ ਹੈਗੇ ਆ ਉਹ ਆਪਣੀ ਨਾਪਟਾ ਦੀ ਵੈਬਸਾਈਟ ਤੇ ਆਪਣਾ ਲਿੰਕ ਪਾਇਆ ਹੋਇਆ, ਤੁਸੀਂ ਉੱਥੇ ਵੀ ਜਾ ਸਕਦੇ ਆ। ਤੁਸੀਂ ਸਾਨੂੰ ਟੈਕਸਟ ਕਰ ਸਕਦੇ ਆ ਆਪਣਾ ਡੀਓਟੀ ਈਮੇਲ ਐਡਰੈਸ ਤੇ ਨਾਂ ਪੰਜ ਪੰਜ ਨੌਂ ਸੱਤ ਜ਼ੀਰੋ ਇੱਕ ਅੱਠ ਹਜ਼ਾਰ ਦੇ ਉੱਤੇ। ਅਸੀਂ ਤੁਹਾਨੂੰ ਕਮੈਂਟਸ ਜਿਹੜੇ ਕਰਨੇ ਆ ਉਹ ਕਾਪੀ ਪੇਸਟ ਦੇ ਲਈ ਉਹ ਤੁਹਾਨੂੰ ਭੇਜ ਦਿਆਂਗੇ। ਸੋ ਆਪਣਾ ਨਾਂ, ਈਮੇਲ ਐਡਰੈਸ ਤੇ ਡੀਓਟੀ ਨੰਬਰ ਜਿਹੜਾ ਆ ਪੰਜ ਪੰਜ ਨੌਂ ਸੱਤ ਜ਼ੀਰੋ ਇੱਕ ਅੱਠ ਹਜ਼ਾਰ ਤੇ ਟੈਕਸਟ ਕਰ ਦਿਓ ਤੇ ਅਸੀਂ ਤੁਹਾਨੂੰ ਕਮੈਂਟਸ ਜਿਹੜੇ ਉਹ ਭੇਜ ਦਿਆਂਗੇ, ਤੁਸੀਂ ਕਾਪੀ ਪੇਸਟ ਕਰ ਸਕਦੇ ਹੋ ਜਾਂ ਤੁਸੀਂ ਨਾਪਟਾ ਦੀ ਵੈਬਸਾਈਟ ਤੇ ਜਿਹੜਾ ਆ ਉੱਥੋਂ।
ਜੀ। ਬਾਕੀ ਬਾਕੀ ਉਹਦਾ ਲਿੰਕ ਲਾਈਵ ਦੇ ਥੱਲੇ ਲਿੰਕ ਵੀ ਪਾਤਾ, ਜੇ ਤੁਹਾਡੇ ਕੋਲ ਆਪਣੇ ਤੁਸੀਂ ਬਗੈਰ ਉਹਨਾਂ ਤੋਂ ਪੁੱਛੇ ਆਪ ਹੀ ਕੁਝ ਲਿਖਣਾ ਚਾਹੁੰਦੇ ਆ ਤਾਂ ਤੁਸੀਂ ਸਿੱਧੇ ਵੀ ਜਿਹੜੇ ਉੱਤੇ ਕਮੈਂਟ ਕਰ ਸਕਦੇ।
ਹਾਂਜੀ, ਤੁਸੀਂ ਉਹ ਕਰ ਸਕਦੇ।
Thank you Amarjit.
ਇਹ
ਅੱਛਾ ਰਮਨ ਜੀ, ਹੁਣ ਇੱਥੇ ਨਾ ਅ, ਚਲੋ ਇਹ ਬਾਈ ਜੀ ਨੇ ਤੇ ਕਿ ਆਪਣੇ ਐਂਗਲ ਤੋਂ, ਉੱਥੋਂ ਆਪਣੇ ਐਂਗਲ ਤੋਂ ਉਹਨਾਂ ਨੇ ਗੱਲ ਕੀਤੀ। ਹੁਣ ਇੱਥੇ ਸਵਾਲ ਇਹ ਵੀ ਆ ਗਿਆ ਵੀ ਜੇ ਉਹ ਆਫੀਸਰ ਕਹਿੰਦਾ ਸੀਗਾ ਵੀ ਭਾਈ ਸੇਫਟੀ ਇਸ਼ੂ ਆ, ਫਿਰ ਉਹਨੇ ਜਾਣ ਕਿਉਂ ਦਿੱਤਾ?
ਪ੍ਰੋਬਲਮ ਇਹ ਹੈ ਕਿ ਦੇਖੋ, ਹੁਣ ਕਈ ਵਾਰੀ ਇਹ ਬੰਦਾ ਜਿਹੜਾ ਆ ਇੱਕ ਇੱਕ ਆਫੀਸਰ ਦੇ ਉੱਤੇ ਡਿਪੈਂਡ ਕਰਦਾ ਹੈਗਾ ਕਿ ਉਹਨੇ ਦੇਖਿਆ ਕਿ ਜੇ ਉਹਨੇ ਸਕੇਲ ਬੰਦ ਕਰਤੀ ਹੈ ਤਾਂ ਮਤਲਬ ਵੀ ਉਹਨੇ ਸਕੇਲ ਨੈਕਸਟ ਮਾਰਨਿੰਗ ਖੋਲਣੀ ਹੈ, ਠੀਕ ਹੈ ਨਾ?
ਹੂੰ ਹੂੰ
ਸੋ I don't know ਕਿ ਉਹਨੇ ਟਿਕਟ ਕੀ ਦਿੱਤੀ ਹੈਗੀ, ਉਹਨੇ ਕਿਸ ਰੀਜ਼ਨ ਦੀ ਟਿਕਟ ਦਿੱਤੀ ਹੈਗੀ ਔਰ ਕਿਉਂ ਜਾਣ ਦਿੱਤਾ ਹੈਗਾ। I have no idea. ਆਪਾਂ ਹੁਣ ਇਹਨੂੰ ਸਪੈਕੂਲੇਟ ਹੀ ਕਰ ਸਕਦੇ ਹਾਂ, ਕਿਉਂਕਿ ਜਿਹੜਾ ਆਫੀਸਰ ਹੁੰਦਾ ਆ ਉਹਨਾਂ ਦੇ ਉੱਤੇ ਹੁੰਦਾ ਕਿ ਕਈ ਵਾਰੀ ਜਿਹੜੀਆਂ ਚੀਜ਼ਾਂ ਹੁੰਦੀਆਂ ਆ ਉਹ ਉਹ ਨਾਰਮਲੀ ਉੱਥੇ ਬਦਲਵਾ ਕੇ ਜੇ ਆਊਟ ਆਫ ਸਰਵਿਸ ਕਰਦੇ ਆ ਤਾਂ ਮੇਰੇ ਖਿਆਲ ਦੇ ਵਿੱਚ ਕਦੀ ਨਹੀਂ ਐਸਾ ਕੰਮ ਹੁੰਦਾ ਵੀ ਉਹ ਤੁਹਾਨੂੰ ਵਿਦਆਊਟ ਉਹਨੂੰ ਰਿਪੇਅਰ ਕਰਾਉਣ ਤੋਂ ਜਾਣ ਦੇਣ। ਬਹੁਤ ਰੇਅਰ ਚਾਂਸਸ ਹੁੰਦੇ ਆ ਜਿੱਥੇ ਆਫੀਸਰ ਡਿਸਾਈਡ ਕਰਦਾ ਕਿ ਓਕੇ ਠੀਕ ਆ, you can drive up to twenty mile, thirty miles, ਵੀ ਇਹ ਚੀਜ਼ ਉੱਥੇ ਜਾ ਕੇ ਤੂੰ ਠੀਕ ਕਰਵਾ ਲਈ ਜਿਹੜੀ ਕਿ ਇਮੀਨੈਂਟ ਹੈਜ਼ਰਡ ਨਹੀਂ ਹੈਗੀ। ਜੇ ਹੁਣ ਕਿਸੇ ਦਾ ਟਾਇਰ ਫਟਿਆ ਹੋਵੇ ਜਾਂ ਟਾਇਰ you know ਕੁਛ ਏਦਾਂ ਨਾ ਹੋਵੇ, ਨਹੀਂ ਜਾਣ ਦਿੰਦੇ ਉੱਥੇ। ਉਹ ਕਹਿੰਦੇ ਵੀ ਆਪਣਾ ਕਰਵਾ ਕੇ ਜਾਈਂ ਇੱਥੋਂ, ਮਤਲਬ ਕਿ ਵਿਦਆਊਟ ਉਹਦੇ ਕਰਵਾਉਣ ਦੇ ਜਾਣਾ। ਬਹੁਤ ਵਾਰੀ ਇਹ ਵੀ ਦੇਖਿਆ ਕਿ ਆਊਟ ਆਫ ਸਰਵਿਸ ਕੀਤੇ ਟਰੱਕ ਕਈ ਵਾਰੀ ਲੋਕੀ ਤੋਰ ਲੈਂਦੇ, ਪਰ ਜੇ ਅੱਗੇ ਉਹ ਟਰੱਕ ਨੂੰ ਰੋਕ ਲਵੇ ਕੋਈ ਜਾਂ ਕੁਝ ਹੋ ਜਾਵੇ, then it's a very big issue, big problem.
ਹੂੰ ਹੂੰ
So out of service truck ਜਿਹੜਾ ਹੈਗਾ ਉਹਨੂੰ ਚਲਾਉਣਾ ਜਾਂ ਉਹਨੂੰ ਤੋਰਨਾ ਜਾਂ ਪ੍ਰੋਹਿਬਿਟਡ ਲਾਇਸੈਂਸ ਜਾਂ ਰਿਸਟ੍ਰਿਕਟਡ ਲਾਇਸੈਂਸ ਦੇ ਜਾਂ ਸਸਪੈਂਡਡ ਲਾਇਸੈਂਸ ਦੇ ਥੱਲੇ ਚਲਾਉਣਾ, it's very huge problem.
ਅੱਛਾ, ਇੱਥੇ ਰਮਨ ਜੀ, ਜੋ ਜੀ ਨਾਲ ਇੱਕ ਇਹ ਇਹ ਵੀ ਗੱਲ ਆ, ਆਪਣੀ ਗਲਤੀ ਦੂਜੇ ਸਿਰ ਮੜ੍ਹਨ ਦੀ ਥਾਂ ਤੇ ਭਾਈ ਜੇ ਪ੍ਰੀ ਟਰੱਕ ਇੰਸਪੈਕਸ਼ਨ ਕਰਕੇ ਤੁਰੇ ਹੁੰਦੇ, ਜੇ ਆਪਾਂ ਨੂੰ ਪਹਿਲੋਂ ਪਤਾ ਹੁੰਦਾ ਵੀ ਆਹ ਜਿਹੜੀਆਂ ਸਮੱਸਿਆਵਾਂ ਆ, ਜੇ ਉਹਨੂੰ ਹੱਲ ਕਰਕੇ ਤੁਰੇ ਹੁੰਦੇ ਤਾਂ ਸ਼ਾਇਦ ਇਹ ਇਹ ਇਸ ਚੀਜ਼ ਦੀ ਨੌਬਤ ਨਾ ਆਉਂਦੀ।
ਬਿਲਕੁਲ ਰਾਜਕਿਰਨ, that is basically ਕਿਉਂ ਉੱਥੇ ਸਕੇਲ ਦੇ ਉੱਤੇ ਪੁੱਲ ਕੀਤਾ ਜਾਂਦਾ, ਕਿਉਂ ਇੰਨੀਆਂ ਹੈਫਟੀ ਟਿਕਟਸ ਦਿੱਤੀਆਂ ਜਾਂਦੀਆਂ, ਕਿਉਂ ਇਹ ਸਾਰਾ ਕੁਝ ਕੀਤਾ ਜਾਂਦਾ ਕਿ ਡਿਟਰ ਕਰਨ ਨੂੰ ਕਿ ਤੁਸੀਂ ਆਪਣਾ ਜਿਹੜਾ ਕੰਮ ਆ ਉਹ ਪਹਿਲਾਂ ਕਰਕੇ ਤੁਰੋ, ਉਹਨੂੰ ਪ੍ਰੀ ਇੰਸਪੈਕਟ ਕਰਕੇ ਤੁਰੋ। ਬਹੁਤ ਜ਼ਿਆਦੀਆਂ ਚੀਜ਼ਾਂ ਜਿਹੜੀਆਂ ਆ ਉਹ ਸਕੇਲ ਦੇ ਉੱਤੇ ਜਿਹੜੀਆਂ ਪੁੱਲ ਹੁੰਦੀਆਂ ਆ ਉਹ ਕੰਸਿਸਟੈਂਟ ਪ੍ਰੋਬਲਮ ਹੁੰਦੀ ਆ ਦੇਰ, ਉਹ ਇੱਕਦਮ ਪ੍ਰੋਬਲਮ ਖੜੀ ਨਹੀਂ ਹੁੰਦੀ, ਇੱਕਦਮ ਪ੍ਰੋਬਲਮ ਨਹੀਂ ਆਈ ਹੁੰਦੀ, ਉਹ ਹਮੇਸ਼ਾ ਤੋਂ ਤੁਹਾਡੀ ਪ੍ਰੋਬਲਮ ਜਿਹੜੀ ਆ ਉਹ ਕੰਸਿਸਟੈਂਟਲੀ ਚੱਲ ਰਹੀ ਹੁੰਦੀ ਆ। ਜਿਵੇਂ ਕਿ ਉੱਥੇ ਟਾਇਰਾਂ ਦੀ ਪ੍ਰੋਬਲਮ ਆ, ਟਾਇਰ ਇੱਕਦਮ ਤਾਂ ਘਸਿਆ ਨਹੀਂਗਾ, ਟਾਇਰ ਆਬਵੀਅਸਲੀ ਜੇ ਪੈਂਚਰ ਆ ਉਹ ਕਹਿ ਸਕਦੇ ਆ ਵੀ ਭਾਈ ਮੈਂ ਜਿੱਥੋਂ ਪਿੱਛੋਂ ਤੁਰਿਆ ਸੀ ਮੈਂ ਇੱਥੇ ਤੱਕ ਆਇਆ ਤੇ ਪੈਂਚਰ ਹੋ ਗਿਆ ਰਸਤੇ 'ਚ, ਮੰਨ ਲਿਆ, ਠੀਕ ਹੈ ਨਾ। ਪਰ ਜਿਹੜਾ ਟਾਇਰ ਹੁਣ ਘਸਿਆ ਆ ਜਾਂ ਜਿਹੜੀ ਤੁਹਾਡੀ ਏਅਰ ਲੀਕ ਕਰਦੀ ਆ, ਜਿਹੜੀਆਂ ਬ੍ਰੇਕਾਂ ਤੁਹਾਡੀਆਂ ਠੀਕ ਨਹੀਂ ਗੀਆਂ, ਜਿਹੜੀਆਂ ਇਹ ਚੀਜ਼ਾਂ ਹੈਗੀਆਂ ਇਹ ਇੱਕਦਮ ਨਹੀਂ ਹੁੰਦੀਆਂ, ਇਹ ਕੰਸਿਸਟੈਂਟਲੀ ਪਿੱਛੋਂ ਖਰਾਬ ਚੱਲ ਰਹੀਆਂ ਹੁੰਦੀਆਂ ਸਮੇਂ ਤੋਂ ਦੇਰ ਤੋਂ, ਤੁਸੀਂ ਦੇਖਦੇ ਨਹੀਂਗੇ। ਉਹ ਚੀਜ਼ਾਂ ਜਿਹੜੀਆਂ ਆ ਉਹ ਚੀਜ਼ਾਂ ਦੇ ਉੱਤੇ ਜ਼ੋਰ ਦਿਓ। ਜਿਹੜਾ ਹੁਣ ਆ ਵੀ ਦੇਖੋ, ਜਿਹੜਾ ਇਸ ਵੇਲੇ ਗੱਲ ਚੱਲ ਰਹੀ ਹੈ ਕਿ ਜਿਹੜੀ ਆਵਰਸ ਆਫ ਸਰਵਿਸ the, ਆਵਰਸ ਆਫ ਸਰਵਿਸ ਵੀ ਜਿਹੜੀ ਆ, ਉਹ ਦੇਰ ਤੋਂ ਪ੍ਰੋਬਲਮ ਚੱਲ ਰਹੀ ਹੁੰਦੀ ਆ। ਆਪਾਂ ਉਹਨੂੰ ਕਹਿ ਦਿੰਦੇ ਆ ਕਿ ਸਾਨੂੰ ਉੱਥੇ ਫੜ ਲਿਆ ਜਾਂ ਸਾਨੂੰ ਕਹਿਤਾ ਜਾਂ ਦੱਸਤਾ ਕਰਤਾ, ਪਰ ਉਹ ਪ੍ਰੋਬਲਮ ਜਿਹੜੀ ਆ, ਕੰਸਿਸਟੈਂਟ ਪ੍ਰੋਬਲਮ ਲੰਮੀ ਚੱਲ ਰਹੀ ਹੁੰਦੀ ਆ।
ਹੂੰ ਜੀ ਜੀ ਅਗਲੇ।